ਜੀ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਵੇਂ ਕਿ ਗਰਮੀਆਂ ਦੇ ਵਿੱਚ ਪਸ਼ੂਆਂ ਨੂੰ ਮੱਖੀ, ਮੱਛਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਦੇ ਹਨ, ਤਾਂ ਉਹਦਾ ਕੀ ਹੱਲ ਕਰੀਏ। ਤਾਂ ਅੱਜ ਆਪਾਂ ਤੁਹਾਨੂੰ ਐਂਟਿਕ ਸਾਬਣ ਦੇ ਬਾਰੇ ਦੱਸਾਂਗੇ। ਐਂਟਿਕ ਸਾਬਣ ਨਾਲ ਦੀਆਂ ਹੋਰ ਸਾਬਣਾਂ ਵੀ ਬਾਜ਼ਾਰ ਵਿੱਚ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਹਨ, ਜਿਸ ਵਿੱਚ ਪਰਮੈਥਰਨ ਤੇ ਸਿਟਰੀਮੈਡ ਤੇ ਐਲੋਵੀਰਾ ਦਾ ਕੰਬੀਨੇਸ਼ਨ ਹੁੰਦਾ ਹੈ। ਤੁਸੀਂ ਕਿਸੇ ਵੀ ਵਧੀਆ ਕੰਪਨੀ ਦੀ ਇਸ ਫਾਰਮੂਲੇ ਵਾਲੀ ਸਾਬਣ ਲੈ ਸਕਦੇ ਹੋ ਅਤੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਇਸ ਨੂੰ ਕਿਸ ਤਰ੍ਹਾਂ ਆਪਾਂ ਵਰਤਣਾ ਹੈ ਅਤੇ ਇਸ ਦੀ ਕਿਸ ਤਰ੍ਹਾਂ ਸਹੀ ਵਰਤੋਂ ਨਾਲ ਆਪਾਂ ਪਸ਼ੂਆਂ ਨੂੰ ਮੱਖੀ ਤੇ ਮੱਛਰ ਤੋਂ ਬਚਾ ਸਕਦੇ ਹਾਂ। ਤਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਇਹਦੇ ਵਿੱਚ ਪਰਮੈਥਰਨ ਪੰਜ ਪਰਸੈਂਟ, ਸਿਟਰੀਮੈਡ ਅਤੇ ਐਲੋਵੀਰਾ ਦਾ ਕੰਬੀਨੇਸ਼ਨ ਹੁੰਦਾ ਹੈ। ਇਸ ਨੂੰ ਵਰਤਣ ਦਾ ਸਹੀ ਤਰੀਕਾ ਇਹ ਹੈ ਕਿ ਆਪਾਂ ਨੂੰ ਪਹਿਲਾਂ ਪਸ਼ੂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਨਵਾ ਲੈਣਾ ਤਾਂ ਕਿ ਉਸ ਦੇ ਉੱਤੇ ਲੱਗਿਆ ਗੋਹਾ ਮਿੱਟੀ ਉਤਰ ਜਾਵੇ। ਚੰਗੀ ਤਰ੍ਹਾਂ ਪਸ਼ੂ ਨੂੰ ਨਵਾਉਣ ਤੋਂ ਬਾਅਦ ਆਪਾਂ ਇਸ ਸਾਬਣ ਨੂੰ ਚੰਗੀ ਤਰ੍ਹਾਂ ਪਸ਼ੂ ਦੇ ਉੱਪਰ ਮਲਣਾ ਹੈ ਅਤੇ ਝੱਗ ਬਣਾ ਕੇ ਛੱਡ ਦੇਣੀ ਹੈ। ਜੋ ਝੱਗ ਬਣੀ ਹੋਊਗੀ ਉਸ ਨੂੰ ਪਾਣੀ ਨਾਲ ਸਾਫ਼ ਨਹੀਂ ਕਰਨਾ, ਉਸ ਨੂੰ ਉਸੇ ਤਰ੍ਹਾਂ ਆਪਾਂ ਪਸ਼ੂ ਦੇ ਉੱਪਰ ਛੱਡ ਦੇਣਾ ਹੈ ਅਤੇ ਇਸ ਦੇ ਸਾਬਣ ਦੇ ਲਾਉਣ ਦੇ ਨਾਲ ਹੀ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਵਿੱਚ ਇਹ ਅਸਰ ਕਰ ਦਿੰਦੀ ਹੈ ਅਤੇ ਪਸ਼ੂ ਉੱਤੇ ਇੱਕ ਹਫ਼ਤੇ ਤੋਂ ਪੰਜ ਦਿਨ ਤੱਕ ਮੱਛਰ ਮੱਖੀ ਨਹੀਂ ਬੈਠਦੀ। ਇਹਦੇ ਨਾਲ ਪਸ਼ੂ ਨੂੰ ਗਰਮੀ ਦੇ ਵਿੱਚ ਬਹੁਤ ਵਧੀਆ ਰਾਹਤ ਮਿਲਦੀ ਹੈ। ਜੇ ਤੁਹਾਨੂੰ ਵੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।